ਧੰਨ ਸ੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ। ਸ੍ਰੀ ਜੇਠਾ ਜੀ ਦਾ ਪ੍ਰੇਮ ਤੇ ਸਰਧਾ। ਕਚਹਿਰੀ ਵਿੱਚੋਂ ਸਨਮਾਨ ਲੈ ਕੇ ਜਦ ਆਪ ਜੀ ਬਾਜ਼ਾਰ ਵਿੱਚ ਆਏ ਤਾਂ ਆਪ ਜੀ ਨੇ ਇੱਕ ਬਜਾਜ ਦੀ ਹੱਟੀ ਉੱਤੇ ਬੜਾ ਸੋਹਣਾ ਵਡਮੁੱਲਾ ਕੱਪੜਾ ਵੇਖਿਆ। ਉੱਥੇ ਹੀ ਖੜ੍ਹੇ ਹੋ ਕੇ ਆਪ ਜੀ ਸੋਚਣ ਲੱਗੇ ਕਿ ਇਸ ਕੱਪੜੇ ਦਾ ਗੁਰੂ ਜੀ ਵਾਸਤੇ ਇੱਕ ਚੋਗਾ ਸੁਆਉਣਾ ਚਾਹੀਦਾ ਹੈ, ਪਰ ਇਤਨੇ ਪੈਸੇ ਮੇਰੇ ਕੋਲ ਨਹੀਂ ਹਨ। ਇਹਨਾਂ ਸੋਚਾਂ ਵਿੱਚ ਹੀ ਖੜ੍ਹੇ ਖੜੋਤਿਆਂ ਆਪ ਜੀ ਨੇ ਆਪਣੇ ਮਨ ਵਿੱਚ ਹੀ ਕੱਪੜਾ ਖਰੀਦ ਕੇ ਚੋਗਾ ਸਵਾ ਲਿਆ। ਗੁਰੂ ਜੀ ਨੇ ਗੁਰੂ ਜੀ ਨੂੰ ਪਹਿਲਾਂ ਦਿੱਤਾ ਅਤੇ ਵੇਖ ਕੇ ਆਖਿਆ, ਬਹੁਤ ਸੁੰਦਰ ਲੱਗਦਾ ਹੈ। ਉੱਧਰ ਗੋਇੰਦਵਾਲ ਵਿੱਚ ਅੰਤਰਜਾਮੀ ਸ੍ਰੀ ਗੁਰੂ ਅਮਰਦਾਸ ਜੀ ਦੀਵਾਨ ਵਿੱਚ ਬੈਠੇ ਕਦੇ ਸੱਜੀ ਬਾਂਹ ਚੁੱਕਦੇ ਹਨ ਅਤੇ ਕਦੇ ਖੱਬੀ ਚੁੱਕ ਕੇ ਛਾਤੀ 'ਤੇ ਹੱਥ ਫੇਰ ਕੇ ਚੋਰੇ ਚੋਗੇ ਦੇ ਵੱਟ ਕੱਢਦੇ ਹਨ। ਜਦ ਭਾਈ ਬੱਲੂ ਨੇ ਪੁੱਛਿਆ, ਮਹਾਰਾਜ ਜੀ, ਇਸ ਤਰ੍ਹਾਂ ਕਿਉਂ ਕਰਦੇ ਹੋ? ਤਾਂ ਆਪ ਜੀ ਨੇ ਦੱਸਿਆ ਕਿ ਸਾਨੂੰ ਸ੍ਰੀ ਜੇਠਾ ਜੀ ਲਾਹੌਰ ਵਿਖੇ ਬਜਾਜ ਦੀ ਹੱਟੀ ਉੱਤੇ ਖੜ੍ਹੇ ਨਵਾਂ ਚੋਗਾ ਸੁਆ ਕੇ ਪਹਿਨਾ ਰਹੇ ਹਨ। ਅਸੀਂ ਉਹਨਾਂ ਦਾ ਪ੍ਰੇਮ ਰੱਖਣ ਵਾਸਤੇ ਉਸ ਚੋਗੇ ਨੂੰ ਪਹਿਨ ਰਹੇ ਹਾਂ। ਸੁਣ ਕੇ ਇਹ ਸੁਣ ਕੇ ਸਭ ਸਿੱਖਾਂ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਕਿ ਆਪ ਧੰਨ ਹੋ, ਸਿੱਖਾਂ ਦੀ ਪ੍ਰੇਮ ਭੇਟਾ ਪ੍ਰਵਾਨ ਕਰਦੇ ਹੋ।